ਜਿਹਦੇ ਵਿੱਚ ਏਡੀਸੀਪੀ ਸਾਹਿਬ ਆ ਐਸਸੀਪੀ ਸਾਹਿਬ ਔਰ ਨਾਲ ਹੀ ਸਾਡੇ ਐਸਐਚਓ ਵਗੈਰਾ ਔਰ ਇੱਥੇ ਦੇ ਜੇਲ ਸੁਪਰਡੈਂਟ ਸਰਦਾਰ ਸ਼ਿਵਰਾਜ ਸਿੰਘ ਆਨੰਦਗੜ੍ਹ ਜੀ ਅਸੀਂ ਇਹਨਾਂ ਦੇ ਨਾਲ ਇਹਨਾਂ ਦੀ ਵੀ ਨਾਲ ਟੀਮ ਲੈ ਕੇ ਇਹਨਾਂ ਦੇ ਜਿਹੜੇ ਡੀਐਸਪੀ ਵਗੈਰਾ ਅੱਜ ਜੇਲ ਦੇ ਵਿੱਚ ਸਾਰੀ ਸਰਚ ਕੀਤੀ ਆ ਔਰ ਇਹਦੇ ਵਿੱਚ ਜਿੰਨੇ ਵੀ ਇਹਨਾਂ ਦੀਆਂ ਬਿਰਕਾ ਆ ਉਹ ਸਾਰੀਆਂ ਸਰਚ ਕੀਤੀਆਂ ਔਰ ਸਾਰੇ ਬੰਦੇ ਜਿਹੜੇ ਆ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਤਾਂ ਜੋ ਕਿ ਇੱਥੇ ਕਿਸੇ ਤਰ੍ਹਾਂ ਦਾ ਕੋਈ ਲੜਾਈ ਝਗੜਾ ਨਾ ਹੋਵੇ ਔਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਅੱਜ ਕਰਕੇ ਸਾਰਾ ਵੈਰੀਫਾਈ ਕਰਕੇ ਪੂਰੇ ਏਰੀਆ ਨੂੰ ਸਰਚ ਕਰਕੇ ਤੇ ਇੱਥੇ ਦੇ ਸਾਰੇ ਜਿੰਨੇ ਵੀ ਹੋਰ ਸਥਾਨ ਵਾਲੇ ਦੁਆਲੇ ਕਿੱਥੋਂ ਕਿੱਥੋਂ ਜਿਹੜੇ ਲੋਕ ਰਹਿੰਦੇ ਨੇ ਉਹਨਾਂ ਦੀਆਂ ਵੀ ਆਪਣੀਆਂ ਲਿਸਟਾਂ ਵਾਲੇ ਦੁਆਲੇ ਤਿਆਰ ਕਰਵਾਈਆਂ ਤਾਂ ਜੋ ਕਿ ਔਨ ਅਟੈਂਪਟ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ ਔਰ ਇੱਥੇ ਦੇ ਜਿਹੜੇ ਜਿੰਨੇ ਵੀ ਕੈਦੀ ਵਗੈਰਾ ਸਾਰੇ ਜਿੰਨੇ ਇੱਥੇ ਆਗੇ ਨੇ ਬੰਦੇ ਉਹਨਾਂ ਸਾਰਿਆਂ ਨਾਲ ਗੱਲਬਾਤ ਕਰਕੇ ਕੋਈ ਸਾਨੂੰ ਇਹੋ ਜੀ ਸ਼ੱਕੀ ਚੀਜ਼ ਤਾਂ ਨਹੀਂ ਮਿਲੀ ਪਰ ਉਹਦੇ ਨਾਲੇ ਹੋ ਗਿਆ ਵੀ ਇਹਨਾਂ ਦੇ ਅੰਦਰ ਮਨ ਦੇ ਵਿੱਚ ਡਰ ਪਿਆ ਕਿ ਪੁਲਿਸ ਸਾਨੂੰ ਕਿਸੇ ਟਾਈਮ ਵੀ ਆ ਕੇ ਚੈੱਕ ਕਰ ਸਕਦੀ ਆ ਔਰ ਇਹਨੂੰ ਅਸੀਂ ਪੂਰੀ ਜੇਲ੍ਹ ਨੂੰ ਅੱਜ ਜਿਹੜਾ ਆ ਸਵੇਰ ਤੋਂ ਲੈ ਕੇ ਹੁਣ ਤੱਕ ਲਗਾਤਾਰ ਇਹਦਾ ਸਰਚ ਪੇਸ਼ਨ ਚੱਲਦਾ ਰਿਹਾ ਜ ਜਿਹਦੇ ਵਿੱਚ ਏਡੀਸੀਪੀ ਸਾਹਿਬਾਂ ਐਸਪੀ ਸਾਹਿਬ ਔਰ ਨਾਲ ਹੀ ਸਾਡੇ ਐਸਟੀਓ ਵਗੈਰਾ ਔਰ ਇੱਥੇ ਦੇ ਜੇਲ੍ਹ ਸੁਪਰਡੈਂਟ ਸਰਦਾਰ ਸ਼ਿਵਰਾਜ ਸਿੰਘ ਆਨੰਦਗੜ੍ਹ ਜੀ ਅਸੀਂ ਇਹਨਾਂ ਦੇ ਨਾਲ ਇਹਨਾਂ ਦੀ ਵੀ ਨਾਲ ਟੀਮ ਲੈ ਕੇ ਇਹਨਾਂ ਦੇ ਜਿਹੜੇ ਡੀਐਸਪੀ ਵਗੈਰਾ ਅੱਜ ਜੇਲ੍ਹ ਦੇ ਵਿੱਚ ਸਾਰੀ ਸਰਚ ਕੀਤੀ ਆ ਔਰ ਇਹਦੇ ਵਿੱਚ ਜਿੰਨੇ ਵੀ ਇਹਨਾਂ ਦੀਆਂ ਬਿਰਕਾਂ ਆ ਉਹ ਸਾਰੀਆਂ ਸਰਚ ਕੀਤੀਆਂ ਔਰ ਸਾਰੇ ਬੰਦੇ ਜਿਹੜੇ ਆ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਤਾਂ ਜੋ ਕਿ ਇੱਥੇ ਕਿਸੇ ਤਰ੍ਹਾਂ ਦਾ ਕੋਈ ਲੜਾਈ ਝਗੜਾ ਨਾ ਹੋਵੇ ਔਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਅੱਜ ਕਰਕੇ ਸਾਰਾ ਵੈਰੀਫਾਈ ਕਰਕੇ ਪੂਰੇ ਏਰੀਆ ਨੂੰ ਸੱਚ ਕਰਕੇ ਤੇ ਇੱਥੇ ਦੇ ਸਾਰੇ ਜਿੰਨੇ ਵੀ ਹੋਰ ਸਥਾਨ ਵਾਲੇ ਦੁਆਲੇ ਕਿੱਥੋਂ ਕਿੱਥੋਂ ਜਿਹੜੇ ਲੋਕ ਰਹਿੰਦੇ ਨੇ ਉਹਨਾਂ ਦੀਆਂ ਵੀ ਆਪਣੀਆਂ ਲਿਸਟਾਂ ਵਾਲੇ ਦੁਆਲੇ ਤਿਆਰ ਕਰਵਾਈਆਂ ਤਾ ਜੋ ਕਿ ਔਨਰ ਅਟੈਂਪਸ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ ਔਰ ਇੱਥੇ ਦੇ ਜਿਹੜੇ ਜਿੰਨੇ ਵੀ ਕੈਦੀ ਵਗੈਰਾ ਸਾਰੇ ਜਿੰਨੇ ਇੱਥੇ ਅਗੇ ਨੇ ਬੰਦੇ ਉਹਨਾਂ ਸਾਰਿਆਂ ਨਾਲ ਗੱਲਬਾਤ ਕਰਕੇ ਕੋਈ ਸਾਨੂੰ ਇਹੋ ਜੀ ਸ਼ੱਕੀ ਚੀਜ਼ ਤੇ ਨਹੀਂ ਮਿਲੀ ਪਰ ਉਹਦੇ ਨਾਲੇ ਹੋ ਗਿਆ ਵੀ ਇਹਨਾਂ ਦੇ ਅੰਦਰ ਮਨ ਦੇ ਵਿੱਚ ਡਰ ਪਿਆ ਕਿ ਪੁਲਿਸ ਸਾਨੂੰ ਕਿਸੇ ਟਾਈਮ ਵੀ ਆ ਕੇ ਚੈੱਕ ਕਰ ਸਕਦੀ ਆ ਔਰ ਇਹਨੂੰ ਅਸੀਂ ਪੂਰੀ ਜੇਲ੍ਹ ਨੂੰ ਜਿਹੜਾ ਆ ਸਵੇਰ ਤੋਂ ਲੈ ਕੇ ਹੁਣ ਤੱਕ ਲਗਾਤਾਰ ਇਹਦਾ ਸਰਟੀਫਿਕੇਸ਼ਨ ਚੱਲਦਾ ਰਿਹਾ ਜ ਜਿਹਦੇ ਵਿੱਚ ਏਡੀਸੀਪੀ ਸਾਹਿਬਾਂ ਐਸసీపీ ਸਾਹਿਬ ਔਰ ਨਾਲ ਹੀ ਸਾਡੇ ਐਸਐਚਓ ਵਗੈਰਾ ਔਰ ਇੱਥੇ ਦੇ ਜੇਲ੍ਹ ਸੁਪਰਡੈਂਟ ਸਰਦਾਰ ਨੰਦਗਰ ਜੀ ਅਸੀਂ ਇਹਨਾਂ ਦੇ ਨਾਲ ਇਹਨਾਂ ਦੀ ਵੀ ਨਾਲ ਟੀਮ ਲੈ ਕੇ ਇਹਨਾਂ ਦੇ ਜਿਹੜੇ ਡੀਐਸਪੀ ਵਗੈਰਾ ਅੱਜ ਜੇਲ੍ਹ ਦੇ ਵਿੱਚ ਸਾਰੀ ਸਰਚ ਕੀਤੀ ਆ ਔਰ ਇਹਦੇ ਵਿੱਚ ਜਿੰਨੇ ਵੀ ਇਹਨਾਂ ਦੀਆਂ ਬਿਰਕਾਆਂ ਆ ਉਹ ਸਾਰੀਆਂ ਸਰਚ ਕੀਤੀਆਂ ਔਰ ਸਾਰੇ ਬੰਦੇ ਜਿਹੜੇ ਆ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਤਾਂ ਜੋ ਕਿ ਇੱਥੇ ਕਿਸੇ ਤਰ੍ਹਾਂ ਦਾ ਕੋਈ ਲੜਾਈ ਝਗੜਾ ਨਾ ਹੋਵੇ ਔਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਅੱਜ ਕਰਕੇ ਸਾਰਾ ਵੈਰੀਫਾਈ ਕਰਕੇ ਪੂਰੇ ਏਰੀਆ ਨੂੰ ਸਰਚ ਕਰਕੇ ਤੇ ਇੱਥੇ ਦੇ ਸਾਰੇ ਜਿੰਨੇ ਵੀ ਹੋਰ ਸਥਾਨ ਵਾਲੇ ਦਿਵਾਰੇ ਕਿੱਥੋਂ ਕਿੱਥੋਂ ਜਿਹੜੇ ਲੋਕ ਰਹਿੰਦੇ ਨੇ ਉਹਨਾਂ ਦੀਆਂ ਵੀ ਆਪਣੀਆਂ ਲਿਸਟਾਂ ਵਾਲੇ ਦਿਵਾਰੇ ਤਿਆਰ ਕਰਵਾਈਆਂ ਤਾਂ ਜੋ ਕਿ ਔਨਰ ਅਟੈਂਪਟ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ ਔਰ ਇੱਥੇ ਦੇ ਜਿਹੜੇ ਜਿੰਨੇ ਵੀ ਕੈਦੀ ਵਗੈਰਾ ਸਾਰੇ ਜਿੰਨੇ ਇੱਥੇ ਆਗੇ ਨੇ ਬੰਦੇ ਉਹਨਾਂ ਸਾਰਿਆਂ ਨਾਲ ਗੱਲਬਾਤ ਕਰਕੇ ਕੋਈ ਸਾਨੂੰ ਇਹੋ ਜੀ ਛੱਕੀ ਚੀਜ਼ ਤਾਂ ਨਹੀਂ ਮਿਲੀ ਪਰ ਉਹਦੇ ਨਾਲੇ ਹੋ ਗਿਆ ਵੀ ਇਹਨਾਂ ਦੇ ਅੰਦਰ ਮਨ ਦੇ ਵਿੱਚ ਡਰ ਪਿਆ ਕਿ ਪੁਲਿਸ ਸਾਨੂੰ ਕਿਸੇ ਟਾਈਮ ਵੀ ਆ ਕੇ ਚੈੱਕ ਕਰ ਸਕਦੀ ਆ ਔਰ ਇਹਨੂੰ ਅਸੀਂ ਪੂਰੀ ਜੇਲ੍ਹ ਨੂੰ ਜਿਹੜਾ ਆ ਸਵੇਰ ਤੋਂ ਲੈ ਕੇ ਹੁਣ ਤੱਕ ਲਗਾਤਾਰ ਇਹਦਾ ਸਰਟੀਫਿਕੇਸ਼ਨ ਚ